ਪੰਜਾਬ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਅੱਜ ਆਖਰੀ ਦਿਨ ਸੀ ਇਹ ਨਾਮਜ਼ਦਗੀਆਂ ਭਰਨ ਲਈ, ਲੇਕਿਨ ਜਿਸ ਕਦਰ ਪਿਛਲੇ ਤਿੰਨ ਦਿਨਾਂ ਤੋਂ ਸੂਬੇ ਦੀ ਮੌਜੂਦਾ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ, ਆਪਣੇ ਐਮਐਲਏਜ਼ ਰਾਹੀਂ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਲੈ ਕੇ ਬਲਾਕ ਤੱਕ ਪੱਧਰ ਤੱਕ, ਹਰ ਜਗ੍ਹਾ ਤਹਿਸੀਲ ਪੱਧਰ ਤੱਕ ਆਪਣੇ ਵਿਰੋਧੀਆਂ ਦੇ ਕਾਗਜ਼ ਦਾਖਲ ਨਹੀਂ ਕਰਨ ਦਿੱਤੇ। ਸਾਡੇ ਹਲਕੇ ਜੀਰੇ ਦੇ ਅੰਦਰ ਵੀ ਇਹ ਸਭ ਕੁਝ ਵਾਪਰਿਆ। ਮੇਰੇ ਹਲਕੇ ਜੀਰੇ ਦੇ ਜਿੰਨੇ ਵੀ ਨਾਮਜ਼ਦਗੀ ਭਰਨ ਵਾਲੇ ਉਮੀਦਵਾਰ ਸਨ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ, ਉਹਨਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਗਿਆ, ਜਿਸ ਰੋਸ ਵਜੋਂ ਅਸੀਂ ਹਲਕਾ ਜੀਰਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਪੂਰਨ ਰੂਪ ਦੇ ਵਿੱਚ ਚੋਣਾਂ ਦਾ ਬਾਈਕਾਟ ਕੀਤਾ। ਇਲੈਕਸ਼ਨ ਕਮਿਸ਼ਨ, ਪੰਜਾਬ ਰਾਜ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਬਕਾਇਦਾ ਈਮੇਲ ਕਰਕੇ ਪੱਤਰ ਦੇ ਰਾਹੀਂ ਸਾਰੀ ਸਥਿਤੀ ਤੋਂ ਜਾਣੂ ਕਰਵਾ ਦਿੱਤਾ ਤੇ ਮੇਰੀ ਆਪੋਜੀਸ਼ਨ ਦੇ ਸਾਰੇ ਹੀ ਜਿਹੜੇ ਵੀ ਉਮੀਦਵਾਰ ਜਿਨ੍ਹਾਂ ਨੇ ਚੋਣ ਲੜਨੀ ਸੀ ਜਾਂ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਹੋਣ ਦਿੱਤੇ, ਉਹਨਾਂ ਨੂੰ ਅਪੀਲ ਹੈ ਕਿ ਉਹ ਆਪਣੇ ਵੱਲੋਂ ਔਰ ਉਹਨਾਂ ਦੀਆਂ ਸੰਬੰਧਿਤ ਪਾਰਟੀਆਂ ਉਹ ਵੀ ਜਿੱਥੇ ਉਹਨਾਂ ਨੇ ਗਰਾਊਂਡ ਦੇ ਉੱਤੇ ਲੜਾਈ ਲੜੀ ਏ ਧੱਕੇਸ਼ਾਹੀ ਦੇ ਖਿਲਾਫ, ਉੱਥੇ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੂੰ ਪੰਜਾਬ ਰਾਜ ਇਲੈਕਸ਼ਨ ਕਮਿਸ਼ਨ ਦੇ ਪਾਸ ਆਪਣੀਆਂ ਸ਼ਿਕਾਇਤਾਂ ਦਰਜ ਕਰਾਉਣੀਆਂ ਚਾਹੀਦੀਆਂ ਤੇ ਨਾਲ ਹੀ ਹਾਈ ਕੋਰਟ ਦੇ ਵਿੱਚ ਇੱਕ ਸਾਂਝੀ ਰਿਟ ਪਟੀਸ਼ਨ ਵੀ ਪਾਉਣ ਦਾ ਜਿਹੜਾ ਨਿਰਣਾ ਕਰਨਾ ਚਾਹੀਦਾ, ਕਿਉਂਕਿ ਇਹ ਲੋਕਤੰਤਰ ਦੇ ਲਈ ਬਹੁਤ ਵੱਡਾ ਜਿਹੜਾ ਇੱਕ ਧੋਖਾ ਹੈ ਕਿ ਸਥਾਨਕ ਪੱਧਰ ਦੇ ਉੱਤੇ ਕੋਈ ਵੀ ਚੋਣ, ਇਸ ਤੋਂ ਪਹਿਲਾਂ ਜਦੋਂ ਸਰਪੰਚਾਂ ਦੀਆਂ, ਪੰਚਾਇਤ ਮੈਂਬਰਾਂ ਦੀਆਂ ਚੋਣਾਂ ਹੋਣੀਆਂ ਸਨ, ਉਸ ਵੇਲੇ ਵੀ ਇਸੇ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਗਈ। ਐਮਐਲਏ ਜਿਹੜੇ ਸਨ ਉਹਨਾਂ ਨੇ ਪੈਸੇ ਲੈ ਕੇ ਆਪਣੇ ਹੀ ਲੋਕਾਂ ਨੂੰ ਉਹਨਾਂ ਨੇ ਸਰਪੰਚ ਪੰਚ ਬਣਾਇਆ ਤੇ ਹੁਣ ਉਹ ਕੰਮ ਹੀ ਫੇਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਹੋ ਰਿਹਾ। ਸੋ ਅਸੀਂ ਇਹਨਾਂ ਲੋਕਾਂ ਦੀ ਗੁੰਡਾਗਰਦੀ ਦੇ ਖਿਲਾਫ ਜਿੱਥੇ ਜਨਤਕ ਤੌਰ ਦੇ ਉੱਤੇ ਸੰਘਰਸ਼ ਕਰ ਰਹੇ ਹਾਂ, ਉੱਥੇ ਕਾਨੂੰਨੀ ਤੌਰ ਦੇ ਉੱਤੇ, ਕਿਉਂਕਿ ਸਾਨੂੰ ਮਾਣਯੋਗ ਹਾਈ ਕੋਰਟ ਉੱਪਰ ਵੀ ਪੂਰਨ ਵਿਸ਼ਵਾਸ ਹੈ ਤੇ ਨਾਲ ਹੀ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਰਾਜ ਇਲੈਕਸ਼ਨ ਕਮਿਸ਼ਨ ਹੈ, ਉਸ ਦੇ ਪਾਸ ਵੀ ਅਸੀਂ ਪੂਰੇ ਤੱਥਾਂ ਦੇ ਸਹਿਤ ਸਾਰੀ ਜਾਣਕਾਰੀ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ ਤੇ ਸਾਨੂੰ ਪੂਰਨ ਆਸ ਹੈ ਕਿ ਇਹ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿੱਥੇ ਜਿੱਥੇ ਵੀ, ਇਕੱਲੇ ਜੀਰੇ ਹਲਕੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਵੀ ਧੱਕੇਸ਼ਾਹੀ ਹੋਈ ਹੈ ਉੱਥੇ ਦੁਬਾਰਾ ਨਾਮਜ਼ਦਗੀਆਂ ਹੋਣੀਆਂ ਚਾਹੀਦੀਆਂ ਨੇ ਔਰ ਇਸ ਦੇ ਲਈ ਜਿਹੜਾ ਸਮਾਂ ਜਿਹੜਾ ਦੁਬਾਰਾ ਨਿਸ਼ਚਿਤ ਕੀਤਾ ਜਾਣਾ ਚਾਹੀਦਾ, ਤਰੀਕ ਨਿਸ਼ਚਿਤ ਕੀਤੀ ਜਾਣੀ ਚਾਹੀਦੀ ਹੈ। ਇਹ ਅਸੀਂ ਆਸ ਵੀ ਰੱਖਦੇ ਹਾਂ ਤੇ ਮੈਂ ਆਪਣੇ ਸਮੁੱਚੇ ਵਰਕਰ ਸਾਹਿਬਾਨ ਨੂੰ, ਆਪਣੇ ਲੀਡਰ ਸਾਹਿਬਾਨ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਉਹ ਦਿਲ ਨਹੀਂ ਛੱਡਣ, ਪੂਰੀ ਤਨਦੇਹੀ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਨ ਤੇ ਇਹ ਜਿਹੜੀ ਗੁੰਡਾਗਰਦੀ ਏ, ਇਹ ਇਹਨਾਂ ਦੇ ਲਈ ਬੇਹੱਦ ਘਾਤਕ ਸਿੱਧ ਹੋਵੇਗੀ। ਅੱਜ ਪੰਜਾਬ ਦੇ ਵਿੱਚੋਂ ਇਕੱਲੇ ਜੀਰਾ ਹਲਕੇ ਚੋਂ ਹੀ ਨਹੀਂ, ਥਾਂ ਥਾਂ ਤੋਂ ਇਹ ਆਵਾਜ਼ ਆ ਰਹੀ ਹੈ, ਥਾਂ ਥਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਬਹੁਤ ਹੀ ਜ਼ਿਆਦਾ ਧੱਕੇਸ਼ਾਹੀ ਕੀਤੀ ਗਈ ਤੇ ਇਹ ਧੱਕੇਸ਼ਾਹੀ ਜਿਹੜੀ ਸਥਾਨਕ ਐਮਐਲਏਜ਼ ਨੇ ਉਹ ਅੱਗੇ ਹੋ ਕੇ ਕਰਵਾ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਮੋਹਤਬਾਰ ਉਹਨਾਂ ਨੇ ਅੱਗੇ ਕੀਤੇ ਹੋਏ ਨੇ ਉਹ ਇਹ ਸਾਰਾ ਕੁਝ ਕਰ ਰਹੇ ਨੇ। ਤੇ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਸਰਕਾਰਾਂ ਦੇ ਵਿੱਚ ਤਬਦੀਲੀ ਵੀ ਹੋਣੀ ਹੈ, ਇੱਕ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਦੁਬਾਰਾ ਸਰਕਾਰਾਂ ਬਣਨੀਆਂ ਨੇ। ਸੋ ਉਸ ਵੇਲੇ ਇਹ ਜਿਹੜੀ ਇਹ ਜਿਹੜੀ ਗੁੰਡਾਗਰਦੀ ਦਾ ਨਾਚ ਹੈ ਇਹ ਰੁਕਣਾ ਚਾਹੀਦਾ, ਨਹੀਂ ਤਾਂ ਇਹ ਬਦਲਾ ਲਊ ਭਾਵਨਾ ਦੇ ਵਿੱਚ ਪ੍ਰਵੇਸ਼ ਕਰੇਗਾ ਤੇ ਇੱਕ ਦੂਸਰੇ ਦਾ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਸੱਟ ਵੱਜੇਗੀ, ਨਫ਼ਰਤ ਵਧੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਫਿਰ ਜਿਹੜੀ ਵੀ ਸਰਕਾਰ ਬਣੇਗੀ ਉਹ ਉਹਦੇ ਨਾਲ ਸੰਬੰਧਿਤ ਜਿਹੜੇ ਲੋਕ ਉਹ ਕਰਨਗੇ। ਤਾਂ ਇਹ ਪੰਜਾਬ ਦੇ ਲਈ, ਸਾਡੇ ਪੰਜਾਬੀ ਸੱਭਿਆਚਾਰ ਲਈ ਬੇਹੱਦ ਘਾਤਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।